aam aadmi party ਦੇ ਇੱਕ ਜ਼ਿਲ੍ਹਾ ਪ੍ਰਧਾਨ ਤੇ aam aadmi party ਦੇ ਵਿਧਾਇਕ ਡਾਕਟਰ ਅਮਨਦੀਪ ਕੌਰ, ਉਸ ਦੇ ਉੱਤੇ ਦੋਸ਼ ਲੱਗੇ ਨੇ। ਜਿਹੜੇ ਇਲਜ਼ਾਮ ਲੱਗੇ ਨੇ, ਉਹ ਕਿਸ ਗੱਲ ਦੇ ਨੇ? ਰਜਿਸਟਰੀਆਂ ਹੋਈਆਂ ਨੇ ਦਰਅਸਲ ਔਰ ਕੁਝ ਜ਼ਮੀਨਾਂ ਨੇ, ਜਿਸ ਦੇ ਵਿੱਚ ਗਿਰਜਾ ਘਰ ਦੀ ਜ਼ਮੀਨ ਹੈ, ਸਕੂਲ ਦੀ ਜ਼ਮੀਨ ਹੈ, ਕਿ ਉਸ ਨੂੰ ਹੜੱਪਿਆ ਗਿਆ? ਇਸ ਨੂੰ ਲੈ ਕੇ ਦੋਸ਼ ਵੀ ਕੌਣ ਲਗਾ ਰਿਹਾ? ਬਕਾਇਦਾ ਤੌਰ ਦੇ ਉੱਤੇ ਮੋਗਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ, ਜਿਹੜੀ ਕਿ ਇੱਕ ਸਾਬਕਾ ਆਪ ਆਗੂ ਵੱਲੋਂ ਹੀ ਕੀਤੀ ਗਈ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ। ਉਸ ਦੇ ਵਿੱਚ ਵੇਰਵੇ ਸਾਂਝੇ ਕੀਤੇ ਗਏ ਨੇ। ਹੁਣ ਇਹ ਤਫਤੀਸ਼ ਤੇ ਜਾਂਚ ਦਾ ਵਿਸ਼ਾ ਹੈ। ਫਿਲਹਾਲ ਇਹ ਦੋਸ਼ ਲੱਗੇ ਨੇ ਔਰ ਇਸ ਮਾਮਲੇ ਦੇ ਉੱਤੇ ਜ਼ਿਲ੍ਹਾ ਪ੍ਰਧਾਨ aam aadmi party ਦੇ ਹਰਮਨ ਬਰਾੜ, ਉਹ ਕੀ ਕਹਿੰਦੇ ਨੇ ਔਰ ਖੁਦ ਵਿਧਾਇਕ ਜਿਸ ਦੇ ਉੱਤੇ ਦੋਸ਼ ਲੱਗੇ ਨੇ ਤੇ ਉਹਨਾਂ ਦਾ ਇਸ ਮਾਮਲੇ ਦੇ ਉੱਤੇ ਕੀ ਜਵਾਬ ਆਇਆ, ਇਹ ਵੀ ਦੱਸਾਂਗੇ। ਪਰ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਦਰਅਸਲ ਇਹ ਦੋਸ਼ ਕੀ ਨੇ, ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਵੇਰਵੇ ਸਾਂਝੇ ਕੀਤੇ ਗਏ ਨੇ। aam aadmi party ਦੇ ਸਾਬਕਾ ਆਪ ਆਗੂ ਤੇ ਮੋਗਾ ਸ਼ਹਿਰੀ ਵਿਧਾਨ ਸਭਾ ਹਲਕੇ ਤੋਂ ਆਪ ਦੀ ਟਿਕਟ ਉੱਤੇ ਚੋਣ ਲੜ ਚੁੱਕੇ ਐਡਵੋਕੇਟ ਰਮੇਸ਼ ਗਰੋਵਰ ਨੇ ਹਾਕਮ ਧਿਰ ਦੇ ਆਗੂਆਂ ਉੱਤੇ ਸ਼ਹਿਰ ਵਿੱਚ ਕਰੋੜਾਂ ਰੁਪਏ ਦੀਆਂ ਸਰਕਾਰੀ ਤੇ ਧਾਰਮਿਕ ਜਾਇਦਾਦਾਂ ਹੜੱਪਣ ਦੇ ਦੋਸ਼ ਲਗਾਏ ਨੇ। ਪ੍ਰੈਸ ਕਾਨਫਰੰਸ ਦੌਰਾਨ ਆਪ ਦੇ ਜ਼ਿਲ੍ਹਾ ਪ੍ਰਧਾਨ ਹਰਮਨਜੀਤ ਸਿੰਘ ਬਰਾੜ ਤੇ ਗਿਰਜਾ ਘਰ ਦੀ ਕਰੋੜਾਂ ਰੁਪਏ ਦੀ 3 ਕਨਾਲ ਜ਼ਮੀਨ ਤੇ ਬਣੇ ਸਕੂਲ ਦੀਆਂ ਰਜਿਸਟਰੀਆਂ ਆਪਣੇ ਤੇ ਆਪਣੇ ਪਰਿਵਾਰ ਸਣੇ ਹੋਰ ਰਿਸ਼ਤੇਦਾਰਾਂ ਦੇ ਨਾਮ ਕਰਵਾਉਣ ਦਾ ਦੋਸ਼ ਲਗਾਇਆ ਗਿਆ। ਇੱਥੇ ਇਹ ਵੀ ਦੱਸਿਆ ਰਮੇਸ਼ ਗਰੋਵਰ ਨੇ ਕਿ ਸ਼ਹਿਰ ਦੇ ਰੇਲਵੇ ਰੋਡ ਤੇ ਕਰੋੜਾਂ ਰੁਪਏ ਦੀ ਸਰਕਾਰੀ ਜਾਇਦਾਦ ਦਾ ਮਾਲ ਵਿਭਾਗ ਦੀ ਕਥਿਤ ਮਿਲੀ ਭੁਗਤ ਨਾਲ ਯਸ਼ਪਾਲ ਨਾਮ ਦੇ ਵਿਅਕਤੀ ਨੂੰ ਮਾਲਕ ਬਣਾਇਆ ਗਿਆ। ਉਸ ਨਾਲ ਰਜਿਸਟਰ ਬਿਆਨਾ ਵਸੀਕਾ ਨੰਬਰ 3044 ਮਿਤੀ 22 ਨਵੰਬਰ 2022 ਨੂੰ ਕੀਤਾ ਗਿਆ, ਜਿਸ ਤੇ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਦੇ ਭਰਾ ਦੀ ਗਵਾਹੀ ਦਰਜ ਹੈ। ਬਾਅਦ ਚ ਯਸ਼ਪਾਲ ਰਜਿਸਟਰੀ ਲਈ ਟਾਲ ਮਟੋਲ ਕਰਨ ਲੱਗਾ ਤਾਂ ਉਸ ਤੇ ਕਥਿਤ ਦਬਾਅ ਪਾਉਣ ਲਈ ਇਸ ਸਰਕਾਰੀ ਜਗ੍ਹਾ ਉੱਤੇ ਕਬਜ਼ਾ ਕਰਨ ਦੇ ਦੋਸ਼ ਹੇਠ ਪਟਵਾਰੀ ਨਿਰਦੇਵ ਸਿੰਘ ਦੀ ਸ਼ਿਕਾਇਤ ਉੱਤੇ 25 ਜੁਲਾਈ 2024 ਨੂੰ ਕੇਸ ਦਰਜ ਕਰਵਾਇਆ ਗਿਆ। ਬਾਅਦ ਚ ਯਸ਼ਪਾਲ ਨੇ 30 ਅਗਸਤ 2024 ਨੂੰ ਵਸੀਕਾ ਨੰਬਰ 3208 ਰਜਿਸਟਰੀ ਬਲਜੀਤ ਸਿੰਘ ਦੇ ਹੱਕ ਵਿੱਚ ਕਰਵਾਈ ਗਈ, ਜਦ ਕਿ ਬਿਆਨਾ ਵਿਧਾਇਕਾ ਦੇ ਮਾਮੇ ਦੇ ਨਾਮ ਕਰਵਾਉਣ ਦਾ ਦੋਸ਼ ਲਗਾਇਆ ਗਿਆ। ਔਰ ਰਮੇਸ਼ ਗਰੋਵਰ ਇੱਥੇ ਹੀ ਚੁੱਪ ਨਹੀਂ ਕਰਦੇ, ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਲੁਧਿਆਣਾ ਕੌਮੀ ਮਾਰਗ ਤੇ ਕਰੀਬ 15 ਕਰੋੜ ਰੁਪਏ ਦੀ ਨਗਰ ਨਿਗਮ ਦੀ ਮਾਲਕੀ ਵਾਲੀ ਜ਼ਮੀਨ ਦੀ ਰਜਿਸਟਰੀ 16 ਮਈ 2024 ਨੂੰ ਵਸੀਕਾ ਨੰਬਰ 1043 ਅਤੇ 24 ਮਈ 2024 ਨੂੰ ਵਸੀਕਾ ਨੰਬਰ 1229 ਰਾਹੀਂ ਗੁਰਦੀਪ ਸਿੰਘ ਤੇ ਭੁਪਿੰਦਰ ਸਿੰਘ ਨਾਮ ਦੇ ਵਿਅਕਤੀ ਨਾਮ ਦੇ ਕਰਵਾਉਣ ਦੇ ਦੋਸ਼ ਵੀ ਲੱਗੇ ਨੇ। ਔਰ ਇਸ ਬਾਰੇ ਗੱਲ ਕਰਨ ਤੇ ਤਹਿਸੀਲਦਾਰ ਲਖਵਿੰਦਰ ਸਿੰਘ ਗਿੱਲ ਨੇ ਕਿਹਾ ਕਿ ਉਹਨਾਂ ਵਿਵਾਦਤ ਜ਼ਮੀਨਾਂ ਦੀਆਂ ਰਜਿਸਟਰੀਆਂ ਰਜਿਸਟ੍ਰੇਸ਼ਨ ਜਿਹੜਾ ਐਕਟ ਹੈ ਉਸ ਦੇ ਮੁਤਾਬਕ ਕੀਤੀਆਂ ਨੇ। ਜਦੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਖਬਰ ਛਪੀ, ਉਸ ਦੇ ਵਿੱਚ ਤਹਿਸੀਲਦਾਰ ਦਾ ਵੀ ਬਕਾਇਦਾ ਜਿਹੜਾ ਪੱਖ ਲਿਆ ਗਿਆ ਲਖਵਿੰਦਰ ਸਿੰਘ ਗਿੱਲ ਦਾ, ਜਿਸ ਦੇ ਕਿਹਾ ਕਿ ਵਿਵਾਦਤ ਜ਼ਮੀਨਾਂ ਦੀਆਂ ਰਜਿਸਟਰੀਆਂ ਰਜਿਸਟ੍ਰੇਸ਼ਨ ਐਕਟ ਦੇ ਮੁਤਾਬਕ ਕੀਤੀਆਂ ਗਈਆਂ ਨੇ। ਮਹਿੰਦਰ ਸਿੰਘ ਰਤੀਆ ਜਿਹੜੇ ਕਿ ਪੱਤਰਕਾਰ ਨੇ, ਉਹਨਾਂ ਦੀ ਇਹ ਰਿਪੋਰਟ ਦੱਸਦੀ ਹੈ। ਤਾਂ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਹੈ, ਵਿਧਾਇਕ ਤੇ ਆਪ ਆਗੂ ਨੇ ਉਹਨਾਂ ਦੋਸ਼ਾਂ ਨੂੰ ਬੇਬੁਨਿਆਦ ਦੱਸ ਦਿੱਤਾ। ਆਪ ਦੇ ਜ਼ਿਲ੍ਹਾ ਪ੍ਰਧਾਨ ਹਰਮਨਜੀਤ ਸਿੰਘ ਬਰਾੜ ਨੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਸਿਰਫ ਇੰਨਾ ਹੀ ਕਿਹਾ ਕਿ ਉਹਨਾਂ ਨੇ ਜੋ ਵੀ ਜਾਇਦਾਦ ਖਰੀਦੀ ਹੈ ਉਸ ਦੇ ਪੈਸੇ ਦਿੱਤੇ ਨੇ।
ਉਧਰ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹਨਾਂ ਦਾ ਇਹਨਾਂ ਵਿਵਾਦਿਤ ਜ਼ਮੀਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਦੋਵਾਂ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਸਿਆਸੀ ਤੌਰ ਤੇ ਬਦਨਾਮ ਕਰਨ ਲਈ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਆਪ ਆਗੂਆਂ ਨੇ ਦਾਅਵਾ ਕੀਤਾ ਕਿ ਇੱਕ ਮਰਹੂਮ ਸਿਆਸੀ ਆਗੂ ਦੀ ਡੀਸੀ ਨਿਵਾਸ ਕੋਲ ਪਈ ਕਰੋੜਾਂ ਰੁਪਏ ਦੀ ਜਾਇਦਾਦ ਦੀਆਂ ਜਾਅਲੀ ਰਜਿਸਟਰੀਆਂ ਦੀ ਪੁਲਿਸ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ 2 ਦਿਨ ਪਹਿਲਾਂ ਹੀ ਐਡਵੋਕੇਟ ਰਮੇਸ਼ ਗਰੋਵਰ ਉਹਨਾਂ ਨੂੰ ਮਿਲਿਆ ਸੀ ਤੇ ਉਸ ਨੂੰ ਇਸ ਜਾਂਚ 'ਚ ਦਖਲ ਨਾ ਦੇਣ ਲਈ ਕਿਹਾ ਸੀ, ਇਸ ਕਰਕੇ ਉਹ ਰੰਜਿਸ਼ ਤਹਿਤ ਉਹ ਝੂਠੇ ਦੋਸ਼ ਲਗਾ ਰਿਹਾ ਹੈ। ਹੁਣ ਰਮੇਸ਼ ਗਰੋਵਰ ਜਿਹੜਾ ਕਿ ਪਹਿਲਾਂ ਚੋਣ ਵੀ ਲੜ ਚੁੱਕਾ aam aadmi party ਦੇ ਵੱਲੋਂ ਔਰ ਸਾਬਕਾ ਆਗੂ ਹੈ, ਅੱਜ ਕੱਲ੍ਹ ਸ਼ਾਇਦ ਉਸ ਦੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਕੋਈ ਬਹੁਤੀ ਨਹੀਂ ਬਣਦੀ ਜਾਂ ਤਾਲਮੇਲ ਨਹੀਂ ਬੈਠਦਾ ਸਹੀ ਢੰਗ ਦੇ ਨਾਲ, ਇਸੇ ਕਰਕੇ ਉਹਨਾਂ ਨੇ ਸਾਰੀਆਂ ਚਿੱਠੇ ਫਰੋਲ ਦਿੱਤੇ ਨੇ ਕਿ ਕਿਹੜਾ ਵਸੀਕਾ ਨੰਬਰ, ਕਿੱਥੇ ਰਜਿਸਟਰੀ ਹੋਈ, ਕਿਹੜੀ ਤਰੀਕ ਨੂੰ ਹੋਈ, ਕਿਸ ਦੇ ਨਾਮ ਦੇ ਉੱਤੇ ਹੋਈ, ਉਹ ਸਾਰੇ ਵੇਰਵੇ ਸਾਂਝੇ ਕੀਤੇ ਨੇ। ਪਰ ਇਸ ਮਾਮਲੇ ਦੇ ਵਿੱਚ ਆਪ ਜ਼ਿਲ੍ਹੇ ਦੇ ਜਿਹੜੇ ਆਗੂ ਨੇ ਹਰਮਨਜੀਤ ਸਿੰਘ ਬਰਾੜ, ਉਹਨਾਂ ਨੇ ਵੀ ਦੋਸ਼ਾਂ ਨੂੰ ਨਕਾਰਿਆ ਤੇ MLA ਜਿਹੜੇ ਕਿ ਪਹਿਲਾਂ ਵੀ ਕਈ ਮਾਮਲਿਆਂ ਦੇ ਵਿੱਚ ਦੋਸ਼ਾਂ ਦੇ ਵਿੱਚ ਘਿਰੇ ਰਹੇ ਨੇ, ਚਾਹੇ ਉਹ ਏਸੀ ਦਾ ਮਸਲਾ ਸੀ ਜਾਂ ਫਿਰ ਕੋਈ ਹੋਰ ਮਸਲੇ ਸੀ, ਇਸ ਤਰੀਕੇ ਦੇ ਨਾਲ ਹਾਲਾਂਕਿ ਉਹਨਾਂ ਸਾਰੀਆਂ ਗੱਲਾਂ ਦੇ ਵਿੱਚ ਉਹਨਾਂ ਨੇ ਉਦੋਂ ਵੀ ਨਕਾਰੇ ਸੀ ਸਾਰੇ ਦੋਸ਼ ਕਿ ਉਹਨਾਂ ਨੂੰ ਪੋਲੀਟੀਕਲ ਤੌਰ ਦੇ ਉੱਤੇ, ਸਿਆਸੀ ਤੌਰ ਦੇ ਉੱਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦਾ ਉਹਨਾਂ ਕੇਸਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਾਲਾਂਕਿ ਅਜਿਹੇ ਕੇਸਾਂ ਦੇ ਵਿੱਚ ਜਦੋਂ ਸੱਤਾ ਧਿਰ ਦੇ ਕਿਸੇ ਨੁਮਾਇੰਦੇ ਉੱਤੇ, ਆਗੂ ਦੇ ਉੱਤੇ ਦੋਸ਼ ਲੱਗਦੇ ਨੇ ਤੇ ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ ਕਿ ਤਫਤੀਸ਼ ਜਾਂ ਜਾਂਚ ਪੜਤਾਲ ਆ ਉਹ ਦੇਰੀ ਨਾਲ ਹੁੰਦੀ ਆ ਜਾਂ ਹੁੰਦੀ ਨਹੀਂ। ਹੁਣ ਦੇਖਦੇ ਆ ਕਿ ਜਿਹੜੇ ਦੋਸ਼ ਲੱਗੇ ਨੇ ਇਹਨਾਂ ਦੀ ਜਿਹੜੀ ਤਫਤੀਸ਼ ਜਾਂ ਜਾਂਚ ਕੋਈ ਕਰੇਗਾ ਜਾਂ ਨਹੀਂ ਕਰੇਗਾ, ਕਿਉਂਕਿ ਜਦੋਂ ਵੀ ਕੋਈ ਸਵਾਲ ਉੱਠਦਾ ਹੈ ਔਰ ਜੇਕਰ ਕੋਈ ਅਜਿਹੇ ਹੀ ਦੋਸ਼ ਕਿਸੇ ਹੋਰ ਵਿਰੋਧੀ ਪਾਰਟੀ ਦੇ ਉੱਤੇ ਲੱਗਦੇ ਨੇ ਤੇ ਸ਼ਾਮ ਤੱਕ ਅਜਿਹੇ ਮਾਮਲਿਆਂ ਦੇ ਵਿੱਚ ਕਈ ਵਾਰਾਂ ਦੇਖਿਆ ਗਿਆ ਕਿ ਕੇਸ ਵੀ ਦਰਜ ਹੋ ਜਾਂਦੇ ਨੇ। ਪਰ ਇਸ ਦੀ ਪੜਤਾਲ ਹੋਣੀ ਚਾਹੀਦੀ ਹੈ। ਮੁੱਢਲੀ ਪੜਤਾਲ ਤੋਂ ਬਾਅਦ ਜੇਕਰ ਵਾਕਈ ਇਹ ਦੋਸ਼ ਸੱਚੇ ਪਾਏ ਜਾਂਦੇ ਨੇ ਤੇ ਕਾਨੂੰਨੀ ਕਾਰਵਾਈ ਜ਼ਰੂਰੀ ਬਣਦੀ ਹੈ, ਪਰ ਜੇਕਰ ਇਹ ਦੋਸ਼ ਝੂਠੇ ਨੇ ਤਾਂ ਫਿਰ ਦੋਸ਼ ਝੂਠੇ ਲਾਉਣ ਵਾਲਿਆਂ ਦੇ ਉੱਤੇ ਵੀ ਕਾਨੂੰਨ ਦੇ ਹਿਸਾਬ ਦੇ ਨਾਲ ਜੋ ਬਣਦਾ ਐਕਸ਼ਨ ਲਿਆ ਜਾਣਾ ਚਾਹੀਦਾ। ਪਰ ਸਵਾਲ ਇਹ ਹੈ ਕਿ ਇਹ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਇਸ ਨੂੰ ਲੈ ਕੇ ਜਿਹੜੇ ਆਪ ਦੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਨੇ ਇਹਨਾਂ ਰਜਿਸਟਰੀਆਂ ਨੂੰ ਨਕਾਰਿਆ ਨਹੀਂ, ਉਹਨਾਂ ਨੇ ਨਾਲ ਬਕਾਇਦਾ ਕਿਹਾ ਕਿ ਉਹਨਾਂ ਨੇ ਇਹਨਾਂ ਦੇ ਪੈਸੇ ਦਿੱਤੇ ਨੇ, ਐਵੇਂ ਨਹੀਂ ਖਰੀਦੀਆਂ ਇਹ ਜ਼ਮੀਨਾਂ। ਪਰ ਦੋਸ਼ ਇਹ ਨੇ ਕਿ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਹੜੱਪੀਆਂ ਗਈਆਂ ਨੇ, ਚਾਹੇ ਉਹ ਗਿਰਜਾ ਘਰ ਦੇ ਵਿੱਚ ਬਣੇ ਸਕੂਲ ਦੀ ਗੱਲ ਹੋਵੇ ਜਾਂ ਹੋਰ ਸਰਕਾਰੀ ਜਾਇਦਾਦ ਹੋਵੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਦੋਵੇਂ ਪੱਖ ਸਾਹਮਣੇ ਆਏ ਨੇ, ਪਰ ਜਿਹੜੇ ਲੱਗੇ ਹੋਏ ਦੋਸ਼ਾਂ ਦੀ ਜੇਕਰ ਜਾਂਚ ਪੜਤਾਲ ਹੁੰਦੀ ਹੈ ਤੇ ਉਸ ਵਿੱਚ ਤੈਅ ਹੋਵੇਗਾ ਕਿ ਇਹ ਦੋਸ਼ ਸੱਚੇ ਨੇ ਜਾਂ ਝੂਠੇ ਨੇ। ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ ਅਜਿਹੇ ਕੇਸਾਂ ਦੇ ਵਿੱਚ ਜਦੋਂ ਵੀ ਕੋਈ ਸਵਾਲ ਉੱਠਦਾ ਕਿਸੇ ਦੇ ਉੱਤੇ ਤੇ ਉਸ ਦਾ ਸਹੀ ਢੰਗ ਦੇ ਨਾਲ ਰਾਹ ਕਿਹੜਾ ਅਖਤਿਆਰ ਹੋਣਾ ਚਾਹੀਦਾ ਹੈ, ਕਿਵੇਂ ਇਹਨਾਂ ਗੱਲਾਂ ਦਾ ਨਿਬੇੜਾ ਹੋਣਾ ਚਾਹੀਦਾ ਹੈ? ਆਪਣੇ ਸੁਝਾਅ ਵੀ ਤੁਸੀਂ ਜ਼ਰੂਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।